ਹਾਂਜੀ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਕਿੰਨੂ ਮੰਡੀ ਦੇ ਕੀ ਭਾਅ ਰਹੇ ਹੈ, ਉਹ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਵਾਂਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਵੀਰੋ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਇਹ ਜਾਣਕਾਰੀ ਹੈ ਜਿਹੜੀ ਇਹ ਪਹੁੰਚ ਸਕੇ। ਤੁਹਾਨੂੰ ਪਤਾ ਹੀ ਹੈ ਕਿ ਠੰਡ ਹੈ ਜਿਹੜੀ ਉਹ ਬਹੁਤ ਜ਼ਿਆਦਾ ਪੈ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ। ਤੇ ਅੱਜ 18 ਜਨਵਰੀ ਦੀ ਗੱਲ ਕਰੀਏ ਤਾਂ 18 ਜਨਵਰੀ ਦੇ ਕੀ ਭਾਅ ਰਹੇ ਹੈ ਕਿੰਨੂ ਦੇ। ਠੰਡ ਦਾ ਤੁਹਾਨੂੰ ਪਤਾ ਹੀ ਹੈ ਕਿ 22 ਤਰੀਕ ਤੱਕ ਦੱਸਿਆ ਜਾ ਰਿਹਾ ਕਿ ਠੰਡ ਹੈ ਜਿਹੜੀ ਉਹ ਬਹੁਤ ਜ਼ਿਆਦਾ ਇਸੇ ਤਰ੍ਹਾਂ ਹੀ ਪੈਣੀ ਹੈ। ਤਾਂ ਮੰਡੀ ਦੇ ਵਿੱਚ ਕਿੰਨੂ ਦੀ ਆਮਦ ਤਾਂ ਜਾਰੀ ਹੈ, ਪਰ ਰੇਟ ਹੈ ਜਿਹੜੇ ਉਹਦੇ ਵਿੱਚ ਵਾਧਾ ਹਾਲੇ ਤੱਕ ਹੋਣਾ ਨਹੀਂ ਸ਼ੁਰੂ ਹੋਇਆ, ਕਿਉਂਕਿ ਕਿਤੇ ਨਾ ਕਿਤੇ ਮੌਸਮ ਦੀ ਮਾਰ ਹੈ ਜਿਹੜੀ ਉਹ ਪੈ ਰਹੀ ਹੈ। ਕਿਉਂਕਿ ਮੌਸਮ ਜਿੰਨਾ ਚਿਰ ਖੁੱਲ੍ਹਦਾ ਨਹੀਂ, ਧੁੱਪਾਂ ਨਹੀਂ ਲੱਗਦੀਆਂ, ਉਨਾ ਚਿਰ ਕਿੰਨੂ ਦਾ ਰੇਟ ਹੈ ਜਿਹੜਾ ਉਹ ਵਧਣ ਦੀ ਉਮੀਦ ਘੱਟ ਹੀ ਲੱਗਦੀ ਹੈ। ਤਾਂ ਮੰਡੀ ਦੇ ਵਿੱਚ ਕਿੰਨੂ ਦਾ ਜਿਹੜਾ ਰੇਟ ਹੈ, ਅਬੋਹਰ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਕਿੰਨੂ ਦਾ ਭਾਅ ਕਰੀਬ 3-4 ਰੁਪਏ ਤੋਂ ਲੈ ਕੇ 11 ਰੁਪਏ ਤੱਕ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਵਿਕ ਰਿਹਾ। 11-12 ਰੁਪਏ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਵਾਲਾ ਕਿੰਨੂ ਹੈ ਉਹੀ ਵਿਕਦਾ, ਜਦੋਂ ਕਿ ਦੂਜੇ ਕਿੰਨੂ ਦੀ ਗੱਲ ਕਰੀਏ ਜ਼ਿਆਦਾਤਰ 7 ਰੁਪਏ ਤੋਂ ਲੈ ਕੇ 10 ਰੁਪਏ ਤੱਕ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਉਹ ਵਿਕ ਰਿਹਾ। ਅਬੋਹਰ ਮੰਡੀ ਦੇ ਵਿੱਚ ਜਿੱਥੇ ਇਲਾਕਾ ਜਿਹੜਾ ਸਾਰਾ ਕਿੰਨੂ ਦਾ ਇਲਾਕਾ ਤੇ ਮੰਡੀ ਦੇ ਵਿੱਚੋਂ ਸਾਰੀਆਂ ਮੰਡੀਆਂ ਦੇ ਵਿੱਚ ਕਿੰਨੂ ਹੈ ਜਿਹੜਾ ਜਾਂਦਾ ਅਬੋਹਰ ਤੋਂ, ਪੰਜਾਬ ਦੀਆਂ ਮੰਡੀਆਂ ਹੋਣ ਭਾਵੇਂ ਉਹ ਬਾਹਰਲੇ ਸੂਬਿਆਂ ਦੀਆਂ ਮੰਡੀਆਂ ਹੋਣ, ਇੱਥੋਂ ਕਿੰਨੂ ਹੈ ਜਿਹੜਾ ਉਹ ਵਪਾਰੀ ਭੇਜਦੇ ਆ ਪੈਕ ਕਰਕੇ, ਇੱਥੋਂ ਮਾਲ ਹੈ ਜਿਹੜਾ ਉਹ ਬਾਹਰਲੀਆਂ ਮੰਡੀਆਂ ਦੇ ਵਿੱਚ ਜਾਂਦਾ। ਤਾਂ ਅਬੋਹਰ ਦੇ ਵਿੱਚ ਕਿੰਨੂ ਦਾ ਭਾਅ 3-4 ਰੁਪਏ ਤੋਂ ਲੈ ਕੇ 11 ਰੁਪਏ ਤੱਕ ਪ੍ਰਤੀ ਕਿਲੋ ਦੇ ਹਿਸਾਬ ਨਾਲ ਕਿੰਨੂ ਹੈ ਜਿਹੜਾ ਅਬੋਹਰ ਮੰਡੀ ਦੇ ਵਿੱਚ ਵਿਕ ਰਿਹਾ। ਇਹ ਜਿਹੜੇ ਰੇਟ ਦੀ ਗੱਲ ਕਰ ਰਹੇ ਆ ਤੁਹਾਡੇ ਨਾਲ, 18 ਜਨਵਰੀ ਦੇ ਭਾਅ ਜਿਹੜੇ ਉਹ ਸਾਂਝੇ ਕਰ ਰਹੇ ਆ ਵੀਰੋ। ਤਾਂ ਸ਼ਨੀਵਾਰ ਨੂੰ ਜਿਹੜੀ ਮੰਡੀ ਹੈ ਉਹ ਬੰਦ ਹੁੰਦੀ ਹੈ, ਸ਼ੁੱਕਰਵਾਰ ਨੂੰ ਜਿਹੜੀ ਮੰਡੀ ਆ ਉਹ ਤੇ ਐਤਵਾਰ ਨੂੰ ਵੀ ਲੱਗਦੀ ਹੈ। ਤਾਂ ਇਸ ਤੋਂ ਇਲਾਵਾ ਜੇਕਰ ਆਪਾਂ ਬਾਹਰਲੀਆਂ ਮੰਡੀਆਂ ਦੇ ਭਾਅ ਦੀ ਗੱਲ ਕਰੀਏ ਵੀਰੋ, ਤਾਂ ਸੰਗਰੂਰ ਦੇ ਵਿੱਚ ਜਿਹੜਾ ਕਿੰਨੂ ਆ 15 ਰੁਪਏ ਕਿਲੋ ਵਿਕਿਆ, ਖਰੜ ਦੇ ਵਿੱਚ ਆ ਜਿਹੜਾ ਕਿੰਨੂ ਹੈ ਉਹ 21 ਰੁਪਏ ਵਿਕਿਆ, ਹੁਸ਼ਿਆਰਪੁਰ ਦੇ ਵਿੱਚ 20 ਰੁਪਏ, ਜਲੰਧਰ ਦੇ ਵਿੱਚ 14 ਰੁਪਏ, ਲੁਧਿਆਣਾ ਦੇ ਵਿੱਚ 20-21 ਰੁਪਏ ਦੇ ਹਿਸਾਬ ਨਾਲ ਕਿੰਨੂ ਹੈ ਜਿਹੜਾ ਵਿਕਿਆ। ਜੇਕਰ ਹੋਰ ਮੰਡੀਆਂ ਦੀ ਗੱਲ ਕਰੀਏ ਤਾਂ ਲਗਭਗ ਕਿੰਨੂ ਹੈ ਜਿਹੜਾ ਉਹ 15 ਰੁਪਏ ਤੋਂ ਉੱਪਰ ਕਰੀਬ 20 ਰੁਪਏ 21 ਰੁਪਏ ਤੱਕ ਜਿਹੜਾ ਕਿੰਨੂ ਹੈ ਉਹ ਮੰਡੀਆਂ ਦੇ ਵਿੱਚ ਵਿਕ ਰਿਹਾ। ਪਰ ਅਬੋਹਰ ਮੰਡੀ ਦੇ ਵਿੱਚ ਕਿੰਨੂ ਦਾ ਭਾਅ ਜਿਹੜਾ ਉਹ 10-11 ਰੁਪਏ ਜ਼ਿਆਦਾ ਕਿੰਨੂ ਹੈ ਜਿਹੜਾ ਉਹ ਵਿਕਦਾ ਵੀਰੋ। ਵੈਸੇ ਤਾਂ ਜੇਕਰ ਉੱਥੇ ਜਾ ਕੇ ਕਿਸਾਨ ਵੀ ਵੇਚਣ ਤਾਂ ਖਰਚੇ ਪੈਣ ਦੇ ਹਿਸਾਬ ਨਾਲ ਤਾਂ ਉਸ ਹਿਸਾਬ ਨਾਲ ਜਿਹੜਾ ਕਿੰਨੂ ਅਬੋਹਰ ਮੰਡੀ ਦੇ ਵਿੱਚ ਵਿਕ ਰਿਹਾ ਤਾਂ ਉਹ ਰੇਟ ਹੈ ਜਿਹੜਾ ਉਹ ਲਗਭਗ ਉਨਾ ਹੀ ਪੈਂਦਾ। ਪਰ ਕਿਤੇ ਨਾ ਕਿਤੇ ਮਾਰ ਮੌਸਮ ਦੀ ਜਿਹੜੀ ਕਿੰਨੂ 'ਤੇ ਪੈ ਰਹੀ ਹੈ, ਕਿਉਂਕਿ ਕਿੰਨੂ ਹੈ ਜਿਹੜਾ ਉਹ ਜਦੋਂ ਧੁੱਪਾਂ ਥੋੜ੍ਹੀਆਂ ਜਿਹੀਆਂ ਲੱਗ ਜਾਣਗੀਆਂ ਤਾਂ ਇਹਦੀ ਰੇਟ ਦੇ ਵਿੱਚ ਵਾਧਾ ਆਉਣ ਦੀ ਜਿਹੜੀ ਸੰਭਾਵਨਾ ਜਤਾਈ ਜਾ ਰਹੀ ਹੈ। ਫਿਲਹਾਲ ਕਿੰਨੂ ਦਾ ਭਾਅ ਜਿਹੜਾ ਉਹ ਜ਼ੋਰ ਫੜਦਾ ਨਜ਼ਰ ਨਹੀਂ ਆ ਰਿਹਾ। ਅਬੋਹਰ ਦੇ ਵਿੱਚ ਜਿਹੜੇ ਭਾਅ ਉਹ 3-4 ਰੁਪਏ ਤੋਂ 11 ਰੁਪਏ ਪਿਛਲੇ ਕਈ ਦਿਨਾਂ ਤੋਂ, ਕਰੀਬ 15-20 ਦਿਨਾਂ ਤੋਂ ਇਸੇ ਤਰ੍ਹਾਂ ਹੀ ਚੱਲ ਰਹੇ ਆ ਵੀਰੋ। ਤਾਂ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਨੇ ਆਪਣਾ ਚੈਨਲ ਫੋਲੋ ਨਹੀਂ ਕੀਤਾ, ਫੇਸਬੁੱਕ ਤੇ ਫੋਲੋ ਕਰ ਲਓ ਤੇ YouTube ਤੇ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰ ਇੱਕ ਅਪਡੇਟ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।